ਪੁਲਿਸ ਦੀ ਭੱਜ ਨੱਠ, ਪਲੇਟਫਾਰਮ ਤੇ ਖਿਲਰੇ ਹੋਏ ਪੱਥਰ, ਜ਼ਖਮੀ ਪੁਲਿਸ ਕਰਮੀ ਤੇ ਗ੍ਰਿਫਤਾਰ ਕੀਤੇ ਲੋਕਾਂ ਦੀਆਂ ਇਹ ਤਸਵੀਰਾਂ ਬਰਨਾਲਾ ਰੇਲਵੇ ਸਟੇਸ਼ਨ ਦੀਆਂ ਨੇ, ਜਿੱਥੇ ਪੁਲਿਸ ਤੇ ਮਜ਼ਦੂਰ ਯੂਨੀਅਨ ਵਿਚਕਾਰ ਤਿੱਖੀ ਝੜਪ ਹੋ ਗਈ। ਇਸ ਝੜਪ ਵਿੱਚ ਲੋਕ ਨਹੀਂ ਬਲਕਿ ਪੁਲਿਸ ਜ਼ਖਮੀ ਹੋਈ ਹੈ। ਝਗੜਾ ਐਫਸੀਆਈ ਦੀ ਨਵੀਂ ਤੇ ਪੁਰਾਣੀ ਮਜ਼ਦੂਰ ਯੂਨੀਅਨ ਵਿਚਕਾਰ ਸੀ, ਜਿਸ ਨੂੰ ਸ਼ਾਂਤ ਕਰਨ ਲਈ ਪੁਲਿਸ ਪਾਰਟੀ ਪਹੁੰਚੀ ਸੀ, ਪਰ ਮਜ਼ਦੂਰਾਂ ਨੇ ਸ਼ਾਂਤ ਹੋਣ ਦੀ ਬਜਾਏ ਪੁਲਿਸ ਤੇ ਪੱਥਰ ਵਰ੍ਹਾ ਦਿੱਤੇ ਤੇ ਕਈ ਪੁਲਿਸ ਮੁਲਾਜ਼ਮ ਜ਼ਖਮੀ ਹੋ ਗਏ।
ਮਤਲਬ ਐਫਸੀ ਜਿਹੜਾ ਰੇਟ ਦਾ ਕੰਮ ਹੈ ਅਨਲੋਡਿੰਗ ਦਾ, ਉਹ ਪ੍ਰਾਈਵੇਟ ਠੇਕੇਦਾਰ ਨੂੰ ਦਿੱਤਾ। ਉਹ ਠੇਕੇਦਾਰ ਨੇ ਮਤਲਬ ਦੁਬਾਰਾ ਕੰਮ ਇੱਥੇ ਉਹਦੇ ਚਲਾਉਣਾ, ਸਾਡੀ ਜਿਹੜੀ ਲੇਬਰ ਐਫਸੀ ਦੀ ਉਹ ਇੱਥੇ ਵਿਡਰਾ ਹੋ ਗਈ। ਉਹਦੇ ਵਾਸਤੇ ਜਿਹੜੀ ਐਫਸੀ ਲੇਬਰ ਸੀਗੀ ਉਹ ਪ੍ਰੋਟੈਸਟ ਕਰਦੀ ਸੀ, ਜਾਂ ਉਸ ਤੋਂ ਬਾਅਦ ਜਿਹੜੀ ਪੰਜਾਬ ਲੇਬਰ ਸੀ ਉਹ ਪ੍ਰੋਟੈਸਟ ਕਰ ਰਹੀ ਸੀ। ਅੱਜ ਸਪੈਸ਼ਲ ਲੱਗੀ ਸਵੇਰੇ 10 ਵਜੇ ਦੀ, ਸੁਬਾਹ 8-9 ਵਜੇ ਦੀ ਸਪੈਸ਼ਲ ਲੱਗੀ ਹੋਈ ਹੈ। ਕਾਫੀ ਮਤਲਬ ਲੋਕਲ ਐਡਮਿਨਿਸਟ੍ਰੇਸ਼ਨ ਨੇ ਹੋਰ ਸਾਰੇ ਵਿੱਚ ਪੈ ਕੋਈ ਕੋਈ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਲੇਬਰ ਸਮਝੀ ਨਹੀਂ ਹੈਗੀ।
ਪੁਰਾਣੀ ਮਜ਼ਦੂਰ ਯੂਨੀਅਨ ਮਾਲ ਦੀ ਲੋਡਿੰਗ ਨਵੇਂ ਠੇਕੇਦਾਰ ਨੂੰ ਦੇਣ ਤੇ ਭੜਕੀ ਹੋਈ ਸੀ, ਜਿਸ ਨੇ ਨਵੀਂ ਲੇਬਰ ਸਸਤੀ ਮਜ਼ਦੂਰੀ ਤੇ ਰੱਖੀ ਸੀ। ਪੁਲਿਸ ਨੇ ਇਸ ਦੌਰਾਨ ਕਈ ਮਜ਼ਦੂਰਾਂ ਨੂੰ ਹਿਰਾਸਤ ਵਿੱਚ ਲੈ ਲਿਆ, ਜਦਕਿ ਕਈ ਭੱਜਣ ਵਿੱਚ ਕਾਮਯਾਬ ਹੋ ਗਏ। ਪੁਲਿਸ ਗ੍ਰਿਫਤ ਵਿੱਚ ਲਏ ਮਜ਼ਦੂਰ ਆਪਣੇ ਆਪ ਨੂੰ ਬੇਕਸੂਰ ਦੱਸ ਰਹੇ ਨੇ।
ਠੇਕੇਦਾਰ ਦਾ ਕੰਮ ਕਰਨ ਨੂੰ ਅਸੀਂ ਤਿਆਰ ਸੀਗੇ, ਉਹ ਦੂਜੀ ਲੇਬਰ ਆ ਕੇ ਵਿੱਚ ਕੰਮ ਲੱਗੀ ਕਰਨ। ਠੇਕੇਦਾਰ ਕਹਿੰਦਾ ਮੈਂ ਉਹ ਤੋਂ ਕੰਮ ਕਰਵਾਉਂਗਾ ਜੀ। ਪੱਥਰਬਾਜੀ ਤਾਂ ਹੋਰ ਨੇ ਕੀਤੀ ਹੋਊਗੀ, ਹੁਣ ਆਪਾਂ ਨੂੰ ਤਾਂ ਪਤਾ ਵੀ ਨਹੀਂ।
ਸਰ, ਮੈਂ ਇਹਨਾਂ ਦੇ ਨਾਲ ਤਾਂ ਬਿਲਕੁਲ ਹੀ ਨਹੀਂ ਹੈਗਾ ਜੀ, ਮੇਰਾ ਤਾਂ ਕੋਈ ਰੋਲ ਹੀ ਨਹੀਂ ਇਹਨਾਂ ਨਾਲ ਜੀ। ਮੇਰਾ ਘਰ ਸੀ ਉੱਤੇ, ਉੱਤੇ ਲੱਭਣ ਆਏ ਸੀ ਇਹਨਾਂ ਨੂੰ ਜੀ। ਮੈਂ ਮਾੜੀ ਜਿਹੀ ਮੂਵੀ ਬਣਾ ਲਈ, ਇਹਨਾਂ ਨੇ ਮੈਨੂੰ ਫੜ ਲਿਆ ਜੀ ਉਹਦੀ। ਸਰ, ਮੇਰੇ ਕੋਈ ਰੋਲ ਨਹੀਂ ਹੈਗਾ ਇਹਦੇ ਵਿੱਚ, ਮੈਨੂੰ ਮਹੱਲੇ 'ਚ ਪੁੱਛ ਲਓ ਜੀ ਜਾ ਕੇ ਮੇਰੀ।
ਪੁਲਿਸ ਨੇ ਕਿਹਾ, ਅਮਨ ਕਾਨੂੰਨ ਦੀ ਸਥਿਤੀ ਕਾਬੂ ਵਿੱਚ ਹੈ।
ਲਾਅ ਐਂਡ ਆਰਡਰ ਦੀ ਸਥਿਤੀ ਬਿਲਕੁਲ ਪੀਸਫੁਲ ਹੈ। ਜਿਹੜੇ ਲੋਕ ਵਿਰੋਧ ਕਰਦੇ ਸੀ, ਉਹ ਭੱਜ ਭੁੱਜ ਗਏ ਨੇ, ਕੁਛ ਕੁ ਨੂੰ ਅਸੀਂ ਅਰੈਸਟ ਕਰ ਲਿਆ ਹੈਗਾ। ਬਰਛੇ ਮਿਲੇ ਨੇ, ਉਹ ਗੰਡਾਸੇ ਮਿਲੇ ਨੇ, ਉਹ ਵੀ ਅਸੀਂ ਕਬਜ਼ੇ ਲੈ ਲਏ ਨੇ।
ਮਜ਼ਦੂਰ ਯੂਨੀਅਨਾਂ ਦਾ ਤਕਰਾਰ ਤੇ ਪੁਲਿਸ ਨਾਲ ਝੜਪ ਤੋਂ ਬਾਅਦ ਵੀ ਮਜ਼ਦੂਰਾਂ ਦਾ ਝਗੜਾ ਫਿਲਹਾਲ ਜਿਉਂ ਦਾ ਤਿਉਂ ਹੈ।